ਬਠਿੰਡਾ ਪੁਲਿਸ ਨੇ ਸਰਚ ਅਭਿਆਨ ਚਲਾ ਕੇ ਛਾਪੇਮਾਰੀ ਹੈ ਜਿਹੜੀ ਕੀਤੀ ਹੈ ਤੇ ਕੁਝ ਸ਼ੱਕੀ ਵਿਅਕਤੀਆਂ ਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ। ਦੱਸ ਦਈਏ ਕਿ ਪੁਲਿਸ ਨੇ ਹੋਟਲਾਂ ਦੀ ਵੀ ਚੈਕਿੰਗ ਕੀਤੀ ਹੈ ਤੇ ਇਸ ਦੌਰਾਨ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਪੁਲਿਸ ਪਹਿਲਾਂ ਹੀ ਨਸ਼ਿਆਂ ਨੂੰ ਜੜੋਂ ਖਤਮ ਕਰਨ ਅਤੇ ਗਲਤ ਕੰਮ ਜਾਂ ਕਾਲਾ ਕਾਰੋਬਾਰ ਕਰਨ ਵਾਲਿਆਂ ਦੇ ਖਿਲਾਫ ਸਖਤ ਵਰਤ ਰਹੀ ਹੈ ਅਤੇ ਅੱਜ ਤਲਵੰਡੀ ਸਾਬੋ ਦੇ ਕਈ ਇਲਾਕਿਆਂ ਤੇ ਹੋਟਲਾਂ ਦੀ ਚੈਕਿੰਗ ਕੀਤੀ ਗਈ ਹੈ ਤੇ ਕਈ ਲੋਕਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਜਿਸ ਦੀ ਪੂਰੀ ਜਾਣਕਾਰੀ ਹੈ ਜਿਹੜੀ ਮੀਡੀਆ ਦੇ ਨਾਲ ਵੀ ਜਲਦ ਸਾਂਝੀ ਕੀਤੀ ਜਾਊਗੀ। ਸੋ ਦੱਸ ਦਈਏ ਕਿ ਲਗਾਤਾਰ ਪੰਜਾਬ ਦੇ ਵਿੱਚ ਪੁਲਿਸ ਵੱਲੋਂ ਸਰਚ ਆਪਰੇਸ਼ਨ ਨੇ ਜਿਹੜੇ ਚਲਾਏ ਜਾ ਰਹੇ ਨੇ ਤੇ ਮਾੜੇ ਅਨਸਰਾਂ ਨੂੰ ਗ੍ਰਿਫਤਾਰ ਵੀ ਕੀਤਾ ਜਾ ਰਿਹਾ ਹੈ। ਨਾਲ ਹੀ ਪੁਲਿਸ ਵੱਲੋਂ ਵੱਡੀ ਮਾਤਰਾ ਦੇ ਵਿੱਚ ਨਸ਼ੇ ਦਾ ਜਿਹੜਾ ਪਦਾਰਥ ਨੇ ਉਹ ਵੀ ਬਰਾਮਦ ਕੀਤੇ ਜਾ ਰਹੇ ਨੇ।
ਤਲਵੰਡੀ ਸਾਬੋ ਸਿਟੀ ਦੇ ਵਿੱਚ ਵਾਰਡ ਨੰਬਰ 11 ਤੇ ਅਸੀਂ ਹੁਣ ਇੱਥੇ ਆਏ ਹਾਂ। ਇੱਥੇ ਸਾਡਾ ਸਰਚ ਅਭਿਆਨ ਚੱਲਣ ਡਿਆ ਹੈ। ਸਾਡੇ ਕੋਲ ਪਹਿਲਾਂ ਤੋਂ ਲਿਸਟਾਂ ਬਣਾਈ ਹੋਈ ਹੈਗੀ, ਅਸੀਂ ਆਇਡੈਂਟੀਫਾਈ ਕੀਤੇ ਹੋਏ ਨੇ ਘਰ। ਆ ਟਾਰਗੇਟਡ ਸਰਚ ਆਪਰੇਸ਼ਨ ਹੈਗਾ ਸਾਡਾ ਤੇ ਅਸੀਂ ਜਿਹੜੇ ਵੀ ਸ਼ੱਕੀ ਬੰਦੇ ਨੇ, ਜਿਨ੍ਹਾਂ ਦੀ ਸਾਡੇ ਕੋਲ ਇਨਫੋਰਮੇਸ਼ਨ ਹੈਗੀ ਡਰੱਗਸ ਦੀ, ਉਹਨਾਂ ਘਰਾਂ 'ਚ ਅਸੀਂ ਸਰਚ ਕਰਨ ਡੇ ਹਾਂ। ਉਹਦੇ ਵਿੱਚ ਦੋ ਡੀਐਸਪੀ ਸਾਹਿਬ ਨੇ, DSP Talwandi Sabo, DSP D, SHO Maur Rama Talwandi Sabo ਚੌਕੀ ਇੰਚਾਰਜ ਨਾਲ ਨੇ। ਆਲਮੋਸਟ 100 ਪੁਲਿਸ ਮੁਲਾਜ਼ਮ ਨੇ ਤੇ ਅਸੀਂ ਅੱਜ ਇੱਥੇ ਸਰਚ ਕਰਨ ਡੇ ਹਾਂ। ਕਈ ਸ਼ੱਕੀ ਬੰਦੇ ਵੀ ਹੁਣ ਹਿਰਾਸਤ 'ਚ ਲਏ ਨੇ ਤੇ ਉਸ ਤੋਂ ਇਲਾਵਾ ਹੋਰ ਜਿਹੜੀ ਵੀ ਬਣਦੀ ਕਾਰਵਾਈ ਹੈ ਉਹ ਅਸੀਂ ਕਰਨ ਰਹੇ ਹਾਂ ਤੇ ਡਿਟੇਲ ਦੇ ਵਿੱਚ ਜਿਹੜਾ ਇਹਦਾ ਆਊਟਪੁੱਟ ਹੈ ਉਹ ਤੁਹਾਨੂੰ ਅਸੀਂ ਬਾਅਦ 'ਚ ਦੱਸਾਂਗੇ।
ਕੋਈ ਰਿਕਵਰੀ ਸਰ ਹੁਣ ਤੱਕ ਹੋਈ ਹੈ ਹੁਣ ਜੋ ਸਰਚ?
ਸਾਡਾ ਆਪਰੇਸ਼ਨ ਹਜੇ ਔਨਗੋਇੰਗ ਹੈ। ਕਈ ਸ਼ੱਕੀ ਬੰਦੇ ਅਸੀਂ ਹਿਰਾਸਤ 'ਚ ਲਏ ਹੈ। ਰਿਕਵਰੀ ਬਾਰੇ ਅਸੀਂ ਤੁਹਾਨੂੰ ਬਾਅਦ 'ਚ ਦੱਸ ਦੇਵਾਂਗੇ।
ਸਰ, ਕੋਈ ਹੋਟਲ ਵਗੈਰਾ ਵੀ ਚੈੱਕ ਕਰ ਰਹੇ ਹੋ ਜਿੱਥੇ ਨਸ਼ਾ ਵਗੈਰਾ ਜ਼ਿਆਦਾ ਵਿਕਦਾ ਹੈ ਜਾਂ ਕੋਈ ਗਲਤ ਕੰਮ ਹੋ ਰਿਹਾ?
ਜੋ ਵੀ ਸਾਡੇ ਕੋਲ ਇਨਫੋਰਮੇਸ਼ਨ ਹੈਗੀ ਮਾੜੇ ਅਨਸਰਾਂ ਦੀ, ਉਹ ਸਾਰੇ ਅਸੀਂ ਵੈਰੀਫਾਈ ਕਰਾਂਗੇ ਤੇ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਚੈੱਕ ਕਰਾਂਗੇ।